ਵੀਰ ਜੀ ਕੀ ਨਾਮ ਆਪਣਾ ਜੀ ਮੇਰਾ ਨਾਮ ਸਾਹਿਬ ਸਿੰਘ ਪਾਜੀ ਕੌਪਿੰਗ ਜੀ ਇੱਕ ਐਕਸੀਡੈਂਟ ਹੋਇਆ ਹੈ ਜਿਹੜਾ ਹਰੀਕੇ ਠਿਕਣੇ ਮਾਰਗ ਤੇ ਕਿਉਂ ਲੱਗਦੇ ਤੇ ਕਿੰਨੇ ਕੁ ਡੈਥ ਹੋ ਗਈ ਜੀ ਇਹਦੇ ਵਿੱਚ ਜੀ ਚਾਰ ਜੀ ਸੀ ਗੱਡੀ ਦੇ ਵਿੱਚ ਜਿੰਨਾ ਚੋਂ ਤਿੰਨਾਂ ਜੀਆਂ ਦੀ ਤੇ ਨਵਾਂਜੀਏ ਦੇ ਤੇ ਮੌਕੇ ਤੇ ਡੈਥ ਹੋ ਗਈ ਤੇ ਉਹਨਾਂ ਦਾ ਬੇਟਾ ਸੀ ਜਿਹੜਾ ਉਹ ਤਰਨਤਨ ਹਸਪੀਟਲ ਲੈ ਕੇ ਗਏ ਸੀ ਉੱਥੇ ਜਾ ਕੇ ਡੈੱਥ ਹੋ ਗਈ ਨਿਸ਼ਾਨ ਸਿੰਘ ਮਤਰਬਖਸ਼ੀ ਸਿੰਘ ਤੇ ਉਹਨਾਂ ਦੀ ਘਰ ਦੀ ਵੀ ਇੱਥੇ ਮੌਕੇ ਤੇ ਡੈੱਥ ਹੋ ਗਈ ਸੀ ਜੀ ਉਹਨਾਂ ਦਾ ਬੇਟਾ ਨਵਦੀਪ ਸਿੰਘ ਇਹਦਾ ਉਹ ਵੀ ਤਰਨਤਨ ਜਾ ਕੇ ਉੱਥੇ ਡੈੱਥ ਹੋ ਗਈ ਤੇ ਉਹਨਾਂ ਦੇ ਮਾਸੀ ਦਾ ਬੇਟਾ ਸੀ ਨਾਂ ਨਿਸ਼ਾਨ ਸਿੰਘ ਦੇ ਉਹ ਤੇ ਚਲੋ ਸਾਡਾ ਆਪਣੀ ਕਿਸਮਤ ਉਹਦੀ ਇਹਨਾਂ ਦੇ ਵਤੀ ਸੀ ਉਹਦੀ ਇਹਦੇ ਥੋੜੀਆਂ ਸੱਟਾਂ ਲੱਗੀਆਂ ਆ ਉਹਦੇ ਉਹਦੇ ਤੇ ਜਾਨ ਬਚ ਗਈ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਇਹ ਵੀ ਜੀ ਆ ਰਹੇ ਸੀ ਆਪਣਾ ਸੰਗਰੂਰ ਤੋਂ ਤੇ ਬਸ ਨਾਲੇ ਸਾਡੇ ਪਿੰਡ ਤੋਂ ਹੋਰ 7 ਕਿਲੋਮੀਟਰ ਦੂਰ ਹੈਗਾ ਸੀ ਟੱਕਰਪੁਰਾ ਪਿੰਡ ਉੱਥੇ ਆ ਉੱਥੇ ਪਹੁੰਚ ਰਹੇ ਸੀ ਉਹਦੇ ਬੇਟੇ ਦੇ ਜੂਜਾ ਪੂਜਾ ਆਇਆ ਜੀ ਪਰਿਵਾਰ ਨੂੰ ਮਿਲਣ ਗਏ ਸੀ ਉੱਥੇ ਕਿੱਥੇ ਜੀ ਜੀ ਰਿਸ਼ਤੇਦਾਰਾਂ ਨੂੰ ਮਿਲਣ ਗਏ ਸੀ ਆ ਸਤੰਬਰ ਦੇ ਮੈਸ ਦੇ ਵਿੱਚ ਬੇਟੇ ਦਾ ਇੰਟੈਕ ਸੀ ਜਿਹੜਾ ਮੰਨ ਲਓ ਇੱਥੇ ਕੋਨੇ ਜੁਲਾਈ ਦੇ ਵਿੱਚ ਉਹ ਤੋਂ ਚੱਲ ਜਾਣਾ ਸੀ ਵੈਸੇ ਹੀ ਤੇ ਉਸੇ ਕਰਕੇ ਹੀ ਫਿਰ ਜਿਹੜਾ ਜਾਂਦੀ ਬਣਾ ਦਾ ਰਿਸ਼ਤਾਰਿਆਂ ਨੂੰ ਮਿਲਣ ਗਿਆ ਤੇ ਵਾਪਸ ਆ ਰਿਹਾ ਸੀ ਐਕਸੀਡੈਂਟ ਕਿਹ ਚੀਜ਼ ਨਾ ਹੋਇਆ ਪਤਾ ਲੱਗਾ ਕੁਝ ਇਹ ਐਕਸੀਡੈਂਟ ਜੀ ਟਰਾਲੇ ਦੇ ਨਾਲ ਜਿੰਨੂੰ ਜਿੱਦਾਂ ਘੋੜਾ ਕਹਿ ਦਿੰਦੇ ਆ ਉਹਦੀ ਸਾਈਡ ਵਜੀ ਆ ਤੇ ਜਿੱਦਾਂ ਸਾਈਡ ਤੋਂ ਟਾਇਰਾਂ ਤੋਂ ਲੱਗ ਕੇ ਤੇ ਜਿਹੜਾ ਵਾ ਉਹ ਥੱਲੇ ਹੀ ਜਿੱਦਾਂ ਮਤਲਬ ਵੀ ਟਰਾਲੇ ਦੇ ਜਿੱਦਾਂ ਗੱਡੀ ਥੱਲੇ ਹੀ ਵੜ ਗਈ ਉਸ ਕਰਕੇ ਜਿਹੜੇ ਤਾਂ ਹੀ ਜਿਹੜੇ ਜਿੱਦਾਂ ਮੰਨ ਲਓ ਛੱਤੇ ਹੀ ਗੱਡੀ ਦੀ ਦੇ ਛੱਤੇ ਹੀ ਟੁੱਟ ਗਈ ਟੁੱਟ ਗਈ ਜਿੱਥੇ